ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਅੱਜ ਗੱਲ ਕਰਾਂਗੇ ਜੀ ਅਸੀਂ ਸਰਕਸ ਵਾਲੇ ਪੇਪਰਾਂ ਦੀ, ਕਿਉਂਕਿ ਸਾਨੂੰ ਫੇਸਬੁੱਕ ਤੇ ਸਾਡੇ ਯੂਟਿਊਬ ਦੀਆਂ ਕਮੈਂਟਾਂ ਦੇ ਵਿੱਚ ਸਾਨੂੰ ਇਹ ਕਿਹਾ ਗਿਆ ਕਿ ਤੁਸੀਂ ਇੱਕ ਵੀਡੀਓ ਜ਼ਰੂਰ ਬਣਾਇਓ ਇਨਫੋਰਮੇਸ਼ਨ ਬਾਰੇ ਵੀ ਸਰਕਸ ਦੇ ਪੇਪਰ ਆਖਰ ਹੁੰਦੇ ਕੀ ਆ। ਕਈ ਬੰਦਿਆਂ ਦੇ ਨਾਲ ਫਰਾਡ ਵੀ ਹੋਇਆ ਕਿ ਉਹਨਾਂ ਕਿਸੇ ਦਾ 30,000, ਕਿਸੇ ਦਾ 40,000, ਕਿਸੇ ਦਾ 50,000, ਕਿਸੇ ਨਾ ਕਿਸੇ ਨਾਲ ਫਰਾਡ ਹੋ ਰਿਹਾ। ਤੇ ਅੱਜ ਤੁਹਾਨੂੰ ਅਸੀਂ ਇਹਦੇ ਬਾਰੇ ਪੂਰੀ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਕਰਾਂਗੇ ਜੀ। ਸਭ ਤੋਂ ਪਹਿਲਾਂ ਗੱਲ ਇਹ ਕਰਦੇ ਹਾਂ ਜੀ, ਇਹ ਪੇਪਰ ਖੁੱਲ੍ਹਦੇ ਕਦ ਆ? ਇਹ ਪੇਪਰ ਹਮੇਸ਼ਾ ਹੀ ਖੁੱਲ੍ਹੇ ਰਹਿੰਦੇ। ਇਹਨਾਂ ਨੂੰ ਹਰ ਸਾਲ ਦੀ ਤਰ੍ਹਾਂ 9 ਮਹੀਨੇ ਜਿੱਦਾਂ ਦੇ ਪੇਪਰ ਉਹਨਾਂ ਨੂੰ ਉਡੀਕਣਾ ਪੈਂਦਾ ਕਿ ਉੱਧਰੋਂ ਅਪਰੂਵ ਹੋਵੇ। ਕੋਈ ਅਪਰੂਵੇਸ਼ਨ ਦੀ ਲੋੜ ਨਹੀਂ ਪੈਂਦੀ। ਤੁਸੀਂ ਸਾਲ ਦੇ ਵਿੱਚ ਜਿਹੜੇ ਮਰਜ਼ੀ ਮਹੀਨੇ, ਹਫ਼ਤੇ, ਘੰਟੇ, ਦਿਨ, ਸੈਕਿੰਡ ਦੇ ਵਿੱਚ ਇਹਨੂੰ ਭਰ ਸਕਦੇ ਆ। ਸਾਰੇ ਦੇ ਸਾਰੇ ਸਾਲ ਇਹ ਪੇਪਰ ਖੁੱਲ੍ਹੇ ਰਹਿੰਦੇ ਆ ਜੀ। ਇਹਨਾਂ ਪੇਪਰਾਂ ਨੂੰ ਭਰ ਕੌਣ ਸਕਦਾ ਜੀ? ਨਾਰਮਲੀ ਅਗਰ ਦੇਖਿਆ ਜਾਵੇ ਤਾਂ ਇਹ ਪੇਪਰ ਸਰਕਸ ਵਾਲੇ ਬੰਦੇ ਭਰ ਸਕਦੇ ਆ, ਪਰ ਜਾਂ ਫਿਰ ਕੋਈ ਬਾਰ, ਕੋਈ ਰੈਸਟੋਰੈਂਟ ਵਾਲਾ ਬੰਦਾ ਹੋਵੇ ਜਿਹੜਾ ਕਹੇ ਕਿ ਮੈਂ ਆਪਣੇ ਜਿਹੜੇ ਕਲਾਇੰਟ ਆ ਉਹਨਾਂ ਨੂੰ ਐਂਟਰਟੇਨ ਕਰਨਾ, ਤਾਂ ਉਹ ਬੰਦੇ ਵੀ ਭਰ ਸਕਦੇ ਆ। ਪਰ ਫਿਰ ਉਹਨੂੰ ਸ਼ੋਅ ਕਰਨਾ ਪੈਣਾ ਵੀ ਉਹ ਕਿਸ ਜਗ੍ਹਾ 'ਤੇ ਜਾ ਕੇ ਉਹ ਬੰਦਿਆਂ ਦਾ ਐਂਟਰਟੇਨਮੈਂਟ ਕਰਾਉਂਦਾ, ਤਾਂ ਕਿਹੜੇ ਕਰਤੱਵ, ਕਿਹੜੀ ਕਲਾਬਾਜ਼ੀ ਉਹਨਾਂ ਨੇ ਕਰਨੀ ਆ। ਅਗਰ ਅਸੀਂ ਗੱਲ ਕਰੀਏ ਵੀਜ਼ੇ ਦੀ ਕਿ ਇਹ ਜਿਹੜੇ ਪੇਪਰ ਅਗਰ ਭੇਜੇ ਜਾਣ ਤੇ ਇਹਨਾਂ 'ਤੇ ਵੀਜ਼ਾ ਕਿੰਨੇ ਟਾਈਮ ਦਾ ਲੱਗਣਾ ਜੀ, ਤੇ ਜਿਹੜਾ ਵੀਜ਼ਾ ਇਹ 90 ਦਿਨਾਂ ਦਾ ਜਾਂ ਫਿਰ 90 ਦਿਨਾਂ ਤੋਂ ਘੱਟ ਦਾ ਵੀਜ਼ਾ ਲੱਗਦਾ, ਇਸ ਤੋਂ ਜ਼ਿਆਦਾ ਨਹੀਂ ਲੱਗਦਾ ਜੀ। ਅਗਰ ਸਜੋਰਨੋ ਦਾ ਦੇਖਿਆ ਜਾਏ ਕਿ ਸਜੋਰਨੋ ਬਣ ਜਾਂਦੀ ਹੈ ਕਿ ਨਹੀਂ, ਹਾਂਜੀ, ਸਜੋਰਨੋ ਬਣ ਜਾਂਦੀ ਹੈ। ਤਕਰੀਬਨ 1 ਸਾਲ ਦੇ ਨਾ ਜ਼ਿਆਦਾ ਤੋਂ ਜ਼ਿਆਦਾ ਪੇਪਰ ਮਿਲ ਜਾਂਦੇ ਤੇ ਇਹ ਰੀਨਿਊ ਹੋ ਜਾਂਦੇ ਆ। ਪੇਪਰ ਕਿਹੜੇ ਚਾਹੀਦੇ ਆ? ਪੇਪਰਾਂ ਦੀ ਅਗਰ ਗੱਲ ਦੇਖੀ ਜਾਵੇ ਤਾਂ ਪੇਪਰ ਤੁਹਾਨੂੰ ਇਹਦੇ ਨਾਲ ਜਿਹੜਾ ਕੰਮ ਦਾ ਕੰਟਰੈਕਟ ਆ ਉਹ ਵਾਲਾ ਚਾਹੀਦਾ ਕਿ ਤੁਹਾਡਾ ਕੰਮ ਚੱਲ ਰਿਹਾ ਤੇ ਤੁਹਾਡਾ ਟੈਕਸ ਨਾਰਮਲ ਪ੍ਰੋਪਰ ਜਾ ਰਿਹਾ। ਤੇ ਇਸ ਤੋਂ ਇਲਾਵਾ ਤੁਹਾਡਾ ਜਿਹੜਾ ਲੋੜ ਆ ਉਹ ਹੈਗੀ ਜੀ ਤੁਹਾਡੇ ਪਾਸਪੋਰਟ ਦੀ, ਕਿ ਤੁਹਾਡਾ ਜਿਹੜਾ ਪਾਸਪੋਰਟ ਆ ਵੈਲਿਡ ਚਾਹੀਦਾ। ਇਹ ਸੀ ਜੀ ਅੱਜ ਦਾ ਐਪੀਸੋਡ ਕਿ ਸਰਕਸ ਦੇ ਪੇਪਰਾਂ ਲਈ ਤੁਹਾਨੂੰ ਜਿਹੜੇ ਸਰਕਸ ਦੇ ਪੇਪਰ ਹੁੰਦੇ ਕਿਹੜੇ ਹੁੰਦੇ ਆ ਤੇ ਇਹਨਾਂ ਲਈ ਕਿਹੜੇ ਪੇਪਰਾਂ ਦੀ ਲੋੜ ਹੁੰਦੀ ਹੈ ਤੇ ਕਿੰਨਾ ਕੁ ਵੀਜ਼ਾ ਹੁੰਦਾ, ਸਜੋਰਨੋ ਬਣ ਜਾਂਦੀ ਕਿ ਨਹੀਂ ਬਣ ਜਾਂਦੀ। ਇਸ ਤੋਂ ਤੁਹਾਨੂੰ ਹੁਣ ਕੀ ਪਤਾ ਲੱਗਦਾ ਕਿ ਸਿਰਫ ITALY 'ਚ ਐਂਟਰ ਹੋਣ ਦਾ ਤਰੀਕਾ 9 ਮਹੀਨੇ ਦੇ ਪੇਪਰ, ਸਟੱਡੀ ਵੀਜ਼ਾ ਜਾਂ ਫਿਰ ਟੂਰਿਸਟ ਵੀਜ਼ਾ ਨਹੀਂ, ਹੋਰ ਵੀ ਬਹੁਤ ਸਾਰੇ ਤਰੀਕੇ ਨੇ। ਸਰਕਸ ਵਾਲਾ ਤਰੀਕਾ ਉਹਨਾਂ ਦੇ ਵਿੱਚੋਂ ਇੱਕ ਸੀ, ਹੋਰ ਵੀ ਬਹੁਤ ਸਾਰੇ ਤਰੀਕੇ ਹੈਗੇ ਆ ਜਿਨ੍ਹਾਂ ਦੇ ਨਾਲ ਤੁਸੀਂ ਲੀਗਲ ਵੇ ਦੇ ਵਿੱਚ ITALY 'ਚ ਆ ਸਕਦੇ ਆ ਜੀ। ਅਗਰ ਤੁਸੀਂ ਉਹ ਸਾਰੇ ਤਰੀਕੇ ਜਾਣਨਾ ਚਾਹੁੰਦੇ ਆ ਜਿਨ੍ਹਾਂ ਨਾਲ ਲੀਗਲ ਵੇ ਦੇ ਵਿੱਚ ITALY ਦੇ ਵਿੱਚ ਅਸੀਂ ਐਂਟਰੀ ਕਰ ਸਕਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਹਾਂਜੀ, ਅਗਰ ਤੁਹਾਨੂੰ ਸਾਡਾ ਅੱਜ ਦਾ ਐਪੀਸੋਡ ਵਧੀਆ ਲੱਗਾ ਤਾਂ ਇਹਨੂੰ ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕੀਤਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸੁਣ ਰਹੇ ਸੀ ਕੁਲਵੀਰ ਸਿੰਘ ਦੇ ਨਾਲ ਇਤਾ PUNJABI।